ਹਰ ਰੋਜ਼ ਐਕਟੀਵਿਟੀ ਸਾਡੀ ਚੱਲਦੀਆਂ ਨੇ। ਭੰਗੜਾ ਕਰਾਉਣੇ ਅਸੀਂ, ਐਕਸਰਸਾਈਜ਼ ਕਰਾਉਣੇ ਆ, ਜ਼ੁੰਬਾ ਕਰਾਉਣੇ ਆ, ਯੋਗਾ ਕਰਾਉਣੇ ਆ। ਸਾਡੀ ਹਰ ਇੱਕ ਐਕਟੀਵਿਟੀ ਹੁੰਦੀ ਹੈ, ਕ੍ਰੋਸਫਿਟ ਵੀ ਚੱਲਦੀ ਹੈ ਤੇ ਅਸੀਂ ਰਨਿੰਗ, ਵਾਕ ਸਾਰਾ ਕੁਝ ਕਰਦੇ ਹਾਂ ਜੀ। ਸਾਡੀ ਐਕਟੀਵਿਟੀ ਦੇ ਵਿੱਚ ਸਾਡੇ ਨਾਲ ਘੱਟੋ ਘੱਟ ਡੇਢ ਸੌ ਤੋਂ ਲੈ ਕੇ ਢਾਈ ਸੌ ਬੰਦੇ ਜੁੜੇ ਹੁੰਦੇ ਨੇ। ਡੇਲੀ ਮੁਤਾਬਿਕ ਸਾਡੇ WhatsApp ਦਾ ਜਿਹੜਾ ਗਰੁੱਪ ਹੈ ਸਾਡਾ, ਉਹਦੇ ਵਿੱਚ ਇੱਕ ਸੌ ਨੱਬੇ ਮੈਂਬਰ ਨੇ ਜੀ। ਬਾਕੀ ਬਾਰਾਦਰੀ ਦੇ ਵਿੱਚ, ਪੂਰੀ ਬਾਰਾਦਰੀ ਦੇ ਵਿੱਚ ਸਾਡਾ ਸਟਰੈਂਥ ਮੁਤਾਬਿਕ ਸਭ ਤੋਂ ਵੱਡਾ ਗਰੁੱਪ ਹੈ ਜੀ। ਅਸੀਂ ਹਰੇਕ ਨੂੰ ਚੁਸਤ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਬਿਮਾਰੀਆਂ ਤੋਂ ਰਹਿਤ ਹੋਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਬਿਮਾਰੀਆਂ ਤੋਂ ਰਹਿਤ ਰਹਿਣ। ਬਾਕੀ ਸਾਡੇ ਜਿੰਨੇ ਵੀ ਟੀਮ ਹੈ ਸਾਡੀ, ਬਹੁਤ ਮਿਹਨਤੀ ਹੈ ਟੀਮ।
ਤੁਹਾਡਾ ਪਹਿਲਾ ਪ੍ਰੋਗਰਾਮ ਸੀਗਾ ਜਾਂ ਤੁਸੀਂ ਕਿੰਨੇ ਕੁ ਸਾਲਾਂ ਤੋਂ ਕਰਦੇ ਆ ਰਹੇ?
ਸਰ, ਕਰਦੇ ਤਾਂ ਆ ਰਹੇ, ਪਰ ਸਾਡੇ ਗਰੁੱਪ ਦਾ ਇਹ ਪਹਿਲਾ ਪ੍ਰੋਗਰਾਮ ਸੀ। ਪੂਰੇ ਪਟਿਆਲੇ ਦੇ ਬੰਦੇ ਨੇ ਸਾਨੂੰ ਜੁਆਇਨ ਕੀਤਾ ਹੈ। ਸਾਨੂੰ ਜਿੰਨਾ ਵੀ ਫੋਨ ਆਏ ਨੇ ਸਾਰੇ ਪਟਿਆਲੇ, ਜੋ ਬਾਰਾਦਰੀ ਨਹੀਂ ਵੀ ਵੋਕ ਕਰਦੇ ਉਹਨਾਂ ਦੇ ਵੀ ਫੋਨ ਆਏ ਨੇ। ਸਾਈਕਲਿਸਟ ਟੀਮਾਂ ਵੀ ਸਾਡੇ ਕੋਲੇ ਆਈਆਂ ਨੇ, ਜਿਹੜੀਆਂ ਕੁਝ ਹੋਰ ਗਰੁੱਪ ਨੇ ਪਟਿਆਲੇ ਦੇ, ਮਸ਼ਹੂਰ ਗਰੁੱਪ ਨੇ, ਕਾਫੀ ਮਸ਼ਹੂਰ ਗਰੁੱਪ ਨੇ, ਉਹ ਸਾਡੇ ਸਾਰੇ ਸਾਨੂੰ ਸਾਰਿਆਂ ਨੇ ਜੁਆਇਨ ਕੀਤਾ।
ਕਿਉਂਕਿ ਕੋਈ ਵੀ ਸੰਸਥਾ ਇੱਕ ਇਨਸਾਨ ਦੇ ਨਾਲ ਨਹੀਂ ਹੁੰਦੀ। ਅਸੀਂ ਇਸ ਗਰੁੱਪ ਨੂੰ, ਪ੍ਰੋਗਰਾਮ ਨੂੰ ਉਲੀਕਿਆ, ਮੀਟਿੰਗਸ ਕੀਤੀਆਂ ਆਪਸ ਵਿੱਚ ਤੇ ਸਾਡੀ ਸਮਾਜ ਸੇਵੀ ਸੰਸਥਾਵਾਂ ਨੇ ਸਾਨੂੰ ਯੋਗਦਾਨ ਦਿੱਤਾ। ਕਿਉਂਕਿ ਸਭ ਤੋਂ ਪਹਿਲਾਂ ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ, ਜਿਹੜਾ ਸਾਡਾ ਇਹ ਗਰੁੱਪ ਹੈ, ਇਹ ਫ੍ਰੀ ਆਫ ਕਾਸਟ ਹੈ।
ਤੁਸੀਂ ਚੌਦਾਂ ਮੈਂਬਰੀ ਕਮੇਟੀ ਬੋਲੀ ਹੈ।
ਹਾਂਜੀ ਸਰ।
ਟੋਟਲ ਕਿੰਨੇ ਬੰਦੇ ਗਰੁੱਪ ਤੁਹਾਡਾ ਕਿੰਨੇ ਹੈਗੇ?
ਸਾਡੇ ਇਸ ਟਾਈਮ ਇੱਕ ਸੌ ਨੜਿੰਨਵੇਂ ਮੈਂਬਰਸ ਨੇ ਜੀ ਗਰੁੱਪ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਰੋਜ਼ ਨੱਬੇ ਟੂ ਸੌ ਪ੍ਰੈਜ਼ੈਂਟ ਹੁੰਦੇ ਨੇ ਮਾਰਨਿੰਗ 'ਚ, ਤੇ ਡੇਲੀ ਸਾਡਾ ਸ਼ਡਿਊਲ ਦੇ ਅਕੋਰਡਿੰਗਲੀ ਵੀਕ ਦਾ ਸ਼ਡਿਊਲ ਆਂਦਾ, ਡੇਲੀ ਆ ਰਿਹਾ ਜੀ।
ਜੀ।
ਕਿਸ ਦਿਨ ਅਸੀਂ ਇੱਕ ਯੋਗਾ ਕਰਨਾ ਹੈ, ਇੱਕ ਦਿਨ ਅਸੀਂ ਕ੍ਰਾਸਫਿਟਸ ਨੇ, ਫਿਰ ਅਸੀਂ ਲਾਸਟ ਵਿੱਚ ਪੰਦਰਾਂ ਤੋਂ ਵੀਹ ਮਿੰਟ ਲਈ ਭੰਗੜਾ ਦਾ ਰੱਖਦੇ ਹਾਂ ਜੀ, ਕਰਦੇ ਹਾਂ ਪ੍ਰੋਗਰਾਮ।
ਅੱਜ ਇੱਕ ਪ੍ਰੋਗਰਾਮ ਤੁਹਾਡਾ ਲਿਖਿਆ ਗਿਆ ਯੋਗਾ ਡੇ ਦਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਬਹੁਤ ਅੱਛਾ ਲੱਗਿਆ, ਗੈਦਰਿੰਗ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਕੱਲ ਤੋਂ ਵੈਸੇ ਸਾਨੂੰ ਪ੍ਰਾਊਡ ਫੀਲ ਹੋਇਆ ਜੀ ਵੀ ਮੈਂਬਰਸ, ਨਵੇਂ ਮੈਂਬਰਸ ਹੋਰ ਆਏ ਨੇ ਸਾਡੇ ਨਾਲ ਅੱਜ, ਜੋ ਕਿ ਨੰਬਰ ਦੇ ਕੇ ਗਏ ਨੇ ਸਾਨੂੰ, ਅਸੀਂ ਉਹਨਾਂ ਨੂੰ ਜੁਆਇਨ ਕਰਾਂਗੇ। ਮੈਨੂੰ ਬਹੁਤ ਅੱਛਾ ਲੱਗਿਆ ਔਰ ਜਿਨ੍ਹਾਂ ਨੇ ਯੋਗਾ ਕਰਾਇਆ ਉਹ ਵੀ ਟੀਮ ਬਹੁਤ ਅੱਛੀ ਸੀ ਸਾਡੇ ਨਾਲ, ਠੀਕ ਹੈ ਨੀ ਜੀ। ਮੈਂਬਰਸ ਬਹੁਤ ਦੂਰ ਤੱਕ, ਬਹੁਤ ਮਜ਼ਾ ਆ ਰਿਹਾ ਸੀਗਾ ਸਾਨੂੰ ਮੈਂਬਰਸ ਦੇਖ ਕੇ, ਬਹੁਤ ਅੱਛੀ ਰੌਣਕ ਲੱਗੀ।
ਇਹਨਾਂ ਦਾ ਵੀ ਇਹ ਫਿਟਨੈਸ ਕਲੱਬ ਹੈ, ਫਿਟਨੈਸ ਹੋਣ ਵਾਸਤੇ ਆਉਂਦੇ ਹਾਂ, ਸਗੋਂ ਤੁਸੀਂ ਐਪਰੀਸ਼ੀਏਟ ਕਰੋ। ਮੈਨੂੰ ਸਮਝ ਨਹੀਂ ਆਇਆ ਵੀ ਕਿਉਂ ਲੋਕੀ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ ਤੇ ਕਿਸੇ ਨੂੰ ਕੋਈ ਆਵਾਜ਼ ਦੀ ਕੋਈ ਪ੍ਰੋਬਲਮ ਨਹੀਂ, ਇਸ ਕਰਕੇ ਆਪਣਾ ਇੰਜੋਏ ਕਰਿਆ ਕਰੋ, ਯੋਗਾ ਸਵੇਰੇ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। Thank you. ਹਾਂਜੀ, ਲਾ ਲਓ ਪ੍ਰੋਗਰਾਮ ਸਭ ਕਰ ਰਹੇ ਇਸ ਕਰਕੇ।
ਸਰ, ਇੱਕ ਮਿੰਟ ਪਲੀਜ਼। ਅਸੀਂ ਫਿਟਨੈਸ ਕਲੱਬ ਪੰਜਾਬ ਕਲੱਬ ਵੱਲੋਂ ਮੇਅਰ ਸਾਹਿਬ ਦਾ, ਸਤਿਕਾਰਯੋਗ ਮੇਅਰ ਸਾਹਿਬ ਜੀ ਦਾ ਜੀ ਆਇਆਂ ਕਰਦੇ ਹਾਂ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ, ਸਾਡੇ ਹਰ ਔਖੇ ਸਮੇਂ 'ਚ ਸਾਡੇ ਨਾਲ ਖੜੇ ਨੇ ਤੇ ਅਸੀਂ ਅੱਗੋਂ ਲਈ ਵੀ ਇਹੀ ਉਮੀਦ।
ਮਾਤਾ ਦਾ ਦਾਦਾ ਦਾ ਵੀ ਇਹ ਇੱਦਾਂ ਹੀ ਬਾਰਾਂਦਰੀ ਵਿੱਚ ਤੁਹਾਡੇ ਰੌਣਕਾਂ ਮੇਲੇ ਲੱਗਦੇ ਰਹਿਣ। ਔਰ ਮੇਰੀ ਇੱਕ ਤੁਹਾਨੂੰ ਗੁਜ਼ਾਰਿਸ਼ ਹੈ ਕਿ ਆਂਦੇ ਨੇ ਦੋ ਤਿੰਨ ਸ਼ਲੋਕਾਂ ਨੇ, ਮੈਂ ਤੁਹਾਨੂੰ ਹਰ ਨਿਚੋੜ ਦੱਸ ਦੂੰਗਾ। ਆਂਦੇ ਕਰੋ ਯੋਗ ਰਹੋ ਨਿਰੋਗ, ਠੀਕ ਹੈ। ਦੂਜਾ ਇੱਕ ਹਰ ਮਨੁੱਖ ਲਾਵੇ ਇੱਕ ਰੁੱਖ, ਠੀਕ ਹੈ। ਇਹ ਨਹੀਂ ਵੀ ਰੁੱਖ ਲਾ ਕੇ ਤੇ ਬਾਅਦ ਚ ਪਰਮਿਸ਼ਨ। ਦੇਖੋ, ਆਪਾਂ ਕਿੰਨੇ ਵਧੀਆ ਮਾਹੌਲ 'ਚ ਬੈਠੇ, ਬਾਰਾਂਦਰੀ ਪਟਿਆਲਾ ਹਾਰਟ ਹੈ। ਔਰ ਮੇਰੀ ਬੇਨਤੀ ਹੈ ਕਿ ਇਸ ਸੀਜ਼ਨ ਵਿੱਚ ਵੱਧ ਤੋਂ ਵੱਧ ਬੂਟੇ ਲਾਓ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਣੇ ਮੌਸਮ, ਆਪਣੇ ਵਾਤਾਵਰਨ ਨੂੰ ਬਹੁਤ ਵਧੀਆ ਬਣਾ ਸਕਣ।
ਅੱਜ ਇੰਟਰਨੈਸ਼ਨਲ ਯੋਗਾ ਡੇ ਹੈ ਜੀ ਔਰ ਇਹ ਸਾਰੀ ਜਗ੍ਹਾ ਦਾ ਬਣਾਇਆ ਜਾਂਦਾ ਹੈ। ਉਹ ਕਿਉਂ ਬਣਾਇਆ ਜਾਂਦਾ ਹੈ, ਇਹਦਾ ਕਾਰਨ ਵੀ ਪੁੱਛਦੇ ਹਾਂ ਆਪਾਂ। ਲੇਕਿਨ ਅੱਜ ਪਟਿਆਲੇ ਵਿੱਚ ਬਾਰਾਦਰੀ ਗਾਰਡਨ ਦੇ ਵਿੱਚ ਆਪਣੇ ਫਿਟਨੈਸ ਲਵਰਸ ਪੰਜਾਬ ਵੱਲੋਂ ਇੱਕ ਯੋਗਾ ਡੇ ਬਣਾਇਆ ਗਿਆ ਔਰ ਬੜੇ ਅੱਛੇ ਤਰੀਕੇ ਨਾਲ, ਬੜੀ ਧੂਮਧਾਮ ਨਾਲ ਬਣਾਇਆ ਗਿਆ। ਬੜਾ ਜੋਸ਼ ਸੀਗਾ ਸਾਰੀ ਟੀਮ ਦੇ ਵਿੱਚ। ਅੱਜ ਇੱਥੇ ਦੇ ਜਿਹੜੇ ਸਾਡੇ ਪ੍ਰਧਾਨ ਨੇ ਇਸ ਕਲੱਬ ਦੇ, ਸਰ ਰਜਿੰਦਰ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ ਔਰ ਪੁੱਛਦੇ ਹਾਂ ਕਿ ਤੁਸੀਂ ਕਦੋਂ ਸ਼ੁਰੂ ਕਰਿਆ ਇਹ ਕਲੱਬ ਆਪਣਾ ਔਰ ਇਹ ਕਦੋਂ ਚੱਲ ਰਿਹਾ ਇਹ, ਔਰ ਅੱਜ ਜਿਹੜਾ ਪ੍ਰੋਗਰਾਮ ਬਣਾਇਆ ਤੁਸੀਂ ਕਿਸ ਤਰ੍ਹਾਂ ਲਿਖਿਆ, ਪਹਿਲਾ ਸੀ ਪ੍ਰੋਗਰਾਮ ਤੁਹਾਡਾ ਜਾਂ ਤੁਸੀਂ ਰੈਗੂਲਰ ਕਰਦੇ ਹੋ? ਸਰ ਰਜਿੰਦਰ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਮੈਂ ਰਜਿੰਦਰ ਅੱਜੀ ਜੀ, ਫਿਟਨੈਸ ਲਵਰ ਪੰਜਾਬ ਤੋਂ ਬੋਲ ਰਿਹਾ ਜੀ। ਐਕਚੁਅਲੀ ਸਾਡਾ ਜੀ ਬਹੁਤ ਪੁਰਾਣਾ ਗਰੁੱਪ ਚੱਲ ਰਿਹਾ ਜੀ ਇਹ, ਅਤੇ ਅਸੀਂ ਹਰ ਰੋਜ਼ ਐਕਟੀਵਿਟੀ ਸਾਡੀ ਚੱਲਦੀਆਂ ਨੇ। ਭੰਗੜਾ ਕਰਾਉਂਦੇ ਅਸੀਂ, ਐਕਸਰਸਾਈਜ਼ ਕਰਾਉਂਦੇ ਹਾਂ, ਜ਼ੁੰਬਾ ਕਰਾਉਂਦੇ ਹਾਂ, ਯੋਗਾ ਕਰਾਉਂਦੇ ਹਾਂ। ਸਾਡੀ ਹਰ ਇੱਕ ਐਕਟੀਵਿਟੀ ਹੁੰਦੀ ਹੈ, ਕਰੋਸਫਿਟ ਵੀ ਚੱਲਦੀ ਹੈ ਅਤੇ ਅਸੀਂ ਰਨਿੰਗ, ਵਾਕ ਸਾਰਾ ਕੁਛ ਕਰਦੇ ਹਾਂ ਜੀ। ਸਾਡੀ ਐਕਟੀਵਿਟੀ ਦੇ ਵਿੱਚ ਸਾਡੇ ਨਾਲ ਘੱਟੋ ਘੱਟ ਡੇਢ ਸੌ ਤੋਂ ਲੈ ਕੇ ਢਾਈ ਸੌ ਬੰਦੇ ਜੁੜੇ ਹੁੰਦੇ ਨੇ ਜੀ। ਡੇਲੀ ਮੁਤਾਬਿਕ ਸਾਡੇ WhatsApp ਦਾ ਜਿਹੜਾ ਗਰੁੱਪ ਹੈ ਸਾਡਾ, ਉਹਦੇ ਵਿੱਚ ਇੱਕ ਸੌ ਨੱਬੇ ਮੈਂਬਰ ਨੇ ਜੀ। ਬਾਕੀ ਬਾਰਾਦਰੀ ਦੇ ਵਿੱਚ, ਪੂਰੀ ਬਾਰਾਦਰੀ ਦੇ ਵਿੱਚ ਸਾਡਾ ਸਟਰੈਂਥ ਮੁਤਾਬਿਕ ਸਭ ਤੋਂ ਵੱਡਾ ਗਰੁੱਪ ਹੈ ਜੀ, ਕਿਉਂਕਿ ਅਸੀਂ ਹਰੇਕ ਨੂੰ ਚੁਸਤ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਬਿਮਾਰੀਆਂ ਤੋਂ ਰਹਿਤ ਹੋਣ ਦੀ ਕੋਸ਼- ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਬਿਮਾਰੀਆਂ ਤੋਂ ਰਹਿਤ ਰਹਿਣ। ਬਾਕੀ ਸਾਡੇ ਜਿੰਨੇ ਵੀ ਟੀਮ ਹੈ ਸਾਡੀ, ਬਹੁਤ ਮਿਹਨਤੀ ਹੈ ਟੀਮ। ਦੇਖੋ ਅੱਜ ਜੋ ਯੋਗਾ ਅੱਜ ਹੋਇਆ, ਸਾਡੀ ਸਾਰੀ ਟੀਮ ਦੀ ਬਦੌਲਤ ਹੋਇਆ ਜੀ, ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ।
ਇਹ ਜਿਹੜਾ ਤੁਸੀਂ ਅੱਜ ਕਰਿਆ, ਇਹ ਇਹ ਤੁਹਾਡਾ ਪਹਿਲਾ ਪ੍ਰੋਗਰਾਮ ਸੀਗਾ ਜਾਂ ਤੁਸੀਂ ਕਿੰਨੇ ਕੁ ਸਾਲਾਂ ਤੋਂ ਕਰਦੇ ਆ ਰਹੇ ਹੋ?
ਹਾਂਜੀ ਸਰ, ਕਰਦੇ ਤਾਂ ਆ ਰਹੇ, ਪਰ ਸਾਡੇ ਗਰੁੱਪ ਦਾ ਇਹ ਪਹਿਲਾ ਪ੍ਰੋਗਰਾਮ ਸੀਗਾ ਜੋ ਅੱਜ ਬਹੁਤ ਸਕਸੈਸ ਹੈ।
ਜੀ।
ਤੁਸੀਂ ਵੀ ਦੇਖਿਆ ਅੱਜ ਢਾਈ ਸੌ ਤੋਂ ਤਿੰਨ ਸੌ ਦੇ ਨੇੜੇ ਸਾਡੇ ਕੋਲ ਅੱਜ ਬੰਦੇ ਹੋਏ ਆ। ਪੂਰੀ ਬਾਰਾਦਰੀ ਦੇ ਸਾਡੇ ਇੱਥੇ ਜੁੜੇ ਆ। ਬਾਰਾਦਰੀ ਦੇ ਨਹੀਂ ਕਹਾਂਗਾ, ਪੂਰੇ ਪਟਿਆਲੇ ਦੇ ਬੰਦੇ ਨੇ ਸਾਨੂੰ ਜੁਆਇਨ ਕੀਤਾ। ਸਾਨੂੰ ਜਿੰਨਾ ਵੀ ਫੋਨ ਆਏ ਨੇ ਸਾਰੇ ਪਟਿਆਲੇ, ਜੋ ਬਾਰਾਦਰੀ ਨਹੀਂ ਵੀ ਵੋਕ ਕਰਦੇ ਉਹਨਾਂ ਦੇ ਵੀ ਫੋਨ ਆਏ ਨੇ। ਸਾਈਕਲਿਸਟ ਟੀਮਾਂ ਵੀ ਸਾਡੇ ਕੋਲੇ ਆਈਆਂ ਨੇ, ਜਿਹੜੀਆਂ ਕੁਛ ਹੋਰ ਗਰੁੱਪ ਨੇ ਪਟਿਆਲੇ ਦੇ, ਮਸ਼ਹੂਰ ਗਰੁੱਪ ਨੇ, ਕਾਫੀ ਮਸ਼ਹੂਰ ਗਰੁੱਪ ਨੇ, ਉਹ ਸਾਡੇ ਸਾਰੇ ਸਾਨੂੰ ਸਾਰਿਆਂ ਨੇ ਜੁਆਇਨ ਕੀਤਾ ਜੀ ਅੱਜ।
ਹਾਂ, ਮੈਂ ਦੇਖ ਰਿਹਾ ਸੀ ਥੋੜ੍ਹੇ ਰਾਜਨੇਤਾ ਜਿਹੜੇ ਵੀ ਨੇ, ਸਮਾਜ ਸੇਵੀ ਨੇ, ਸਾਰਿਆਂ ਨੇ ਆ ਕੇ ਤੁਹਾਨੂੰ ਆਸ਼ੀਰਵਾਦ ਦਿੱਤਾ, ਬੜਾ ਅੱਛਾ ਲੱਗਿਆ ਇਹ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਕੁੰਦਨ ਗੋਗੀਆ ਜੀ ਆਏ ਆ, ਉਹਨਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਜੀ।
ਹੂੰ ਬਿਲਕੁਲ। ਸੋ ਤੁਹਾਡਾ ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਇਹ ਹੁਣ ਅਗਾਂਹ ਤੋਂ ਰੈਗੂਲਰ ਲਿਖੋਗੇ ਜਾਂ ਕਿਸ ਤਰ੍ਹਾਂ ਕਰੋਗੇ?
ਸਰ ਬਿਲਕੁਲ ਜੀ, ਸਾਡੀ ਇਹੀ ਕੋਸ਼ਿਸ਼ ਰਹੂਗੀ, ਜੇ ਉਸ ਪਰਮਾਤਮਾ ਨੇ ਸਾਨੂੰ ਹੋਰ ਬਲ ਬਖਸ਼ਿਆ ਤਾਂ ਅਸੀਂ ਹੋਰ ਵਧੀਆ ਹੋਰ ਵਧੀਆ ਤਰੀਕੇ ਨਾਲ ਕਰਾਂਗੇ। ਅਸੀਂ international international sorry national level ਤੱਕ ਅਸੀਂ ਇਸ ਚੀਜ਼ ਨੂੰ ਲੈ ਕੇ ਜਾਵਾਂਗੇ ਜੀ।
ਬਹੁਤ ਅੱਛੀ ਸੋਚ ਹੈ ਜੀ। ਧੰਨਵਾਦ ਤੁਹਾਡਾ ਰਜਿੰਦਰ ਜੀ, ਧੰਨਵਾਦ।
Thank you, thank you.
ਸਾਡੇ ਨਾਲ ਇਸ ਕਲੱਬ ਦੇ ਜਿਹੜੇ ਪ੍ਰਿੰਸੀਪਲ, ਜਿਹੜੇ ਰਿਟਾਇਰ ਪ੍ਰਿੰਸੀਪਲ ਨੇ, ਨਰਿੰਦਰਜੀਤ ਕੌਰ ਨੇ, ਉਹਨਾਂ ਨਾਲ ਪੁੱਛਦੇ ਹਾਂ। ਇਹਨਾਂ ਦਾ ਵੀ ਕਾਫੀ ਕਲੱਬ ਦੇ ਵਿੱਚ ਯੋਗਦਾਨ ਆ। ਮੈਡਮ, ਤੁਹਾਨੂੰ ਅੱਜ ਜਿਹੜਾ ਪ੍ਰੋਗਰਾਮ ਬਣਾਇਆ ਤੁਸੀਂ, ਲਿਖਿਆ ਪ੍ਰੋਗਰਾਮ, ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਅਸੀਂ ਤੁਹਾਡਾ ਸਭ ਦਾ ਫਿਟਨੈਸ ਲਵਰਸ ਪੰਜਾਬ ਗਰੁੱਪ ਵੱਲੋਂ welcome ਕਰਦੇ ਹਾਂ। ਸਾਡੀ ਇਹ ਸਮੁੱਚੀ ਟੀਮ ਹੈ ਜੀ ਚੌਦਾਂ ਮੈਂਬਰਾਂ ਦੀ, ਜਿਸ ਦੇ ਵਿੱਚ ਰਲ ਕੇ ਹਰ ਇੱਕ ਨੇ ਇੱਕ ਤੋਂ ਇੱਕ ਵੱਧ ਕੇ ਯੋਗਦਾਨ ਦਿੱਤਾ ਹੈ, ਕਿਉਂਕਿ ਕੋਈ ਵੀ ਸੰਸਥਾ ਇੱਕ ਇਨਸਾਨ ਦੇ ਨਾਲ ਨਹੀਂ ਹੁੰਦੀ।
ਜੀ,
ਅਸੀਂ ਇਸ ਗਰੁੱਪ ਨੂੰ, ਪ੍ਰੋਗਰਾਮ ਨੂੰ ਉਲੀਕਿਆ, ਮੀਟਿੰਗਸ ਕੀਤੀਆਂ ਆਪਸ ਵਿੱਚ ਤੇ ਸਾਡੀ ਸਮਾਜ ਸੇਵੀ ਸੰਸਥਾਵਾਂ ਨੇ ਸਾਨੂੰ ਯੋਗਦਾਨ ਦਿੱਤਾ। ਕਿਉਂਕਿ ਸਭ ਤੋਂ ਪਹਿਲਾਂ ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ, ਜਿਹੜਾ ਸਾਡਾ ਇਹ ਗਰੁੱਪ ਹੈ, ਇਹ ਫ੍ਰੀ ਆਫ ਕਾਸਟ ਹੈ।
ਜੀ।
ਅਸੀਂ ਕਿਸੇ ਵੀ ਮੈਂਬਰ ਤੋਂ ਕੋਈ ਪੈਸਾ ਨਹੀਂ ਚਾਰਜ ਕਰਦੇ ਰਿਗਾਰਡਿੰਗ ਐਨੀਥਿੰਗ। ਅਸੀਂ ਆਪਣੀ ਕਮੇਟੀ ਮੈਂਬਰਸ ਵਿੱਚ ਡਿਸਟ੍ਰੀਬਿਊਟ ਕਰ ਲੈਂਦੇ ਹਾਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦੇ ਖਰਚੇ ਦੀ ਪ੍ਰੋਬਲਮ।
ਤੁਸੀਂ ਚੌਦਾਂ ਮੈਂਬਰੀ ਕਮੇਟੀ ਬੋਲੀ ਹੈ, ਟੋਟਲ ਕਿੰਨੇ ਬੰਦੇ ਗਰੁੱਪ ਤੁਹਾਡੇ ਕਿੰਨੇ ਹੈਗੇ ਨੇ?
ਹਾਂਜੀ ਸਰ। ਸਾਡੇ ਇਸ ਟਾਈਮ ਇੱਕ ਸੌ ਨੜਿੰਨਵੇਂ ਮੈਂਬਰਸ ਨੇ ਜੀ ਗਰੁੱਪ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਰੋਜ਼ ਨੱਬੇ ਟੂ ਸੌ ਪ੍ਰੈਜ਼ੈਂਟ ਹੁੰਦੇ ਨੇ ਮਾਰਨਿੰਗ 'ਚ, ਤੇ ਡੇਲੀ ਸਾਡਾ ਸ਼ਡਿਊਲ ਦੇ ਅਕੋਰਡਿੰਗਲੀ ਵੀਕ ਦਾ ਸ਼ਡਿਊਲ ਆਉਂਦਾ, ਡੇਲੀ ਆ ਰਿਹਾ ਜੀ।
ਜੀ।
ਕਿਸ ਦਿਨ ਅਸੀਂ ਇੱਕ ਯੋਗਾ ਕਰਨਾ ਹੈ, ਇੱਕ ਦਿਨ ਅਸੀਂ ਕ੍ਰੋਸਫਿਟਸ ਨੇ, ਫਿਰ ਅਸੀਂ ਲਾਸਟ ਵਿੱਚ ਪੰਦਰਾਂ ਤੋਂ ਵੀਹ ਮਿੰਟ ਲਈ ਭੰਗੜਾ ਦਾ ਰੱਖਦੇ ਹਾਂ ਜੀ, ਕਰਦੇ ਹਾਂ ਪ੍ਰੋਗਰਾਮ। ਹਾਂਜੀ ਸਰ।
ਇਹ ਤੁਸੀਂ ਜਿਹੜਾ ਪ੍ਰੋਗਰਾਮ ਕਰਦੇ ਹੋ, ਡੇਲੀ ਕਰਦੇ ਹੋ, ਇਹ ਇਹ ਤੁਸੀਂ ਪ੍ਰੋਗਰਾਮ ਜਿਵੇਂ ਕਹਿ ਰਹੇ ਕਿ ਅਸੀਂ ਇੱਕ ਦਿਨ ਪਹਿਲਾਂ ਐਡਵਾਂਸ ਦੱਸਦੇ ਹੋ, ਇਹ ਜਿਹੜੇ ਤੁਸੀਂ ਚੌਦਾਂ ਮੈਂਬਰ ਦੱਸਿਆ, ਕੀ ਤੁਸੀਂ ਕੋਈ ਜਿਵੇਂ ਟੀਮ ਬਣੀ ਹੈ ਤੁਹਾਡੀ, ਕੋਈ ਜਿਵੇਂ ਸੈਕਟਰੀ ਹੈ, ਕੋਈ ਪ੍ਰਧਾਨ ਹੈ, ਕੋਈ ਜਨਰਲ ਸੈਕਟਰੀ ਹੈ, ਕੋਈ ਸਕੱਤਰ ਹੈ, ਇਹ ਬਣਾਇਆ ਤੁਸੀਂ ਕਿ ਜਾਂ ਤੁਹਾਡੇ ਓਵਰਆਲ ਸਾਰੇ ਮੈਂਬਰ ਨੇ ਜੀ?
ਹਾਂਜੀ।
ਜਾਂ
ਅਸੀਂ ਸਰ ਅਜੇ ਤੱਕ ਐਸਾ ਕੁਝ ਨਹੀਂ ਹੈ ਵੀ ਇੱਕ ਸਮੁੱਚੀ ਟੀਮ ਹੈ। ਬਿਲਕੁਲ ਬੜੀ ਜਲਦੀ ਸਾਡੀ ਆਰਗੇਨਾਈਜੇਸ਼ਨ ਬਣ ਜੇਗੀ।
ਜੀ
ਅਸੀਂ ਕੋਈ ਰਜਿਸਟ੍ਰੇਸ਼ਨ ਨਹੀਂ ਅਜੇ ਤੱਕ ਕਿਸੇ ਤਰ੍ਹਾਂ ਦੀ ਕਰਵਾਈ, ਬਟ ਸਾਡਾ ਪਿਆਰ ਇੰਨਾ, ਸਤਿਕਾਰ ਇੰਨਾ, ਅਸੀਂ ਸਾਰਿਆਂ ਨੇ ਰਲ ਕੇ ਅੰਡਰਸਟੈਂਡਿੰਗ ਦੇ ਨਾਲ ਇਸ ਗਰੁੱਪ ਨੂੰ ਚਲਾ ਰਹੇ ਹਾਂ।
ਤੁਹਾਡਾ ਮੈਂ ਦੇਖ ਰਿਹਾ ਸੀਗਾ ਟੀਮ ਕਾਫੀ ਅੱਛੀ ਹੈ। ਚਲੋ ਹੋਰ ਵੀ ਇੱਥੇ ਕਰ ਰਹੇ ਨੇ, ਆਪਣੇ ਯੋਗਾ ਦਾ ਕਰ ਰਹੇ ਨੇ ਜਾਂ ਕੋਈ ਆਪਣੀ ਜੋ ਉਹਨਾਂ ਦੀ ਸੁਬਾਹ ਦੀ ਐਕਸਰਸਾਈਜ਼ ਕਰਦੇ ਨੇ ਉਹ, ਲੇਕਿਨ ਜਿਹੜਾ ਤੁਹਾਡੇ ਹੈਗੇ ਜਿਹੜੇ ਮੈਂਬਰ ਨੇ, ਇਹ ਕਿੰਨੇ ਸਮੇਂ ਤੋਂ ਚੱਲਦੇ ਆ ਰਹੇ ਨੇ,
ਹਾਂਜੀ ਸਰ। ਸਰ, ਜਦੋਂ ਤੋਂ ਗਰੁੱਪ ਜੁੜਿਆ ਜੀ ਇਹ ਨਾਲ ਸਾਡਾ ਤਕਰੀਬਨ ਇਹ, ਪਰ ਸਰ ਪਹਿਲਾਂ ਇੱਥੇ ਦੋ ਗਰੁੱਪ ਸੀ, ਉਹਦੇ ਵਿੱਚੋਂ ਇੱਕ ਗਰੁੱਪ ਦੇ ਵਿੱਚ ਮੇਰੇ ਖਿਆਲ ਹੁਣ ਤੀਹ ਤੋਂ ਪੈਂਤੀ ਮੈਂਬਰਸ ਨੇ।
ਕਿੰਨੇ ਚਿਰ ਹੋ ਗਿਆ? ਅੱਛਾ ਜੀ,
ਸਾਡਾ ਗਰੁੱਪ ਹੋਇਆ ਕਿਉਂਕਿ ਅਸੀਂ ਬਹੁਤ ਜ਼ਿਆਦਾ ਇਨੀਸ਼ੀਏਟਿਵ ਲੈਂਦੇ ਹਾਂ, ਸਾਡੇ ਨਾਲ ਕਾਫੀ ਲੋਕ ਜੁੜੇ ਨੇ। ਸਾਡੇ ਇਸ ਗਰੁੱਪ ਦੇ ਵਿੱਚ ਡਾਕਟਰਸ ਨੇ, ਈਵਨ ਸਾਡੇ ਸਤਿਕਾਰਯੋਗ ਮੇਅਰ ਸਾਹਿਬ ਵੀ ਸਾਡੇ ਇਸ ਮੈਂਬਰ ਨੇ ਇਸ ਗਰੁੱਪ ਦੇ ਸਾਡੇ ਦੇ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ।
ਹਾਂਜੀ
ਸੋ ਜਿਉਂ ਆਪਾਂ ਟੀਮ ਬਣਦੀ ਹੈ, ਟੀਮ ਦੇ ਨਾਲ ਬੰਦੇ ਜੁੜਦੇ ਜਾਂਦੇ ਨੇ, ਤਾਂ ਸੋ ਪਰਿਵਾਰ ਵੱਧਦਾ ਜਾਂਦਾ।
ਹਾਂਜੀ।
ਸੋ ਮੈਡਮ ਤੁਹਾਡਾ ਧੰਨਵਾਦ ਤੁਹਾਡਾ।
Thank you sir, thank you sir.
ਸਾਡੇ ਨਾਲ ਨੇ ਜਸਵਿੰਦਰ ਕੌਰ ਜੀ ਨੇ, ਇਹ ਇਹ ਕਲੱਬ ਦੇ ਜਿੱਥੇ ਤੱਕ ਲੱਗਦਾ ਹੈ ਕਾਫੀ ਐਕਟਿਵ ਮੈਂਬਰ ਨੇ ਇਹ, ਕਿਉਂਕਿ ਮੈਂ ਵਿੱਚ ਦੇਖਦਾ ਹੁੰਦਾ ਇਹਨਾਂ ਦੇ ਵੀ ਕਾਫੀ ਇਹ ਜਿਹੜੇ ਜਿੰਨੇ ਵੀ ਉਰੇ ਆਉਂਦੇ ਨੇ ਐਕਸਰਸਾਈਜ਼ ਕਰਨ ਆਉਂਦੇ ਨੇ, ਉਹਨਾਂ ਨੂੰ ਬਹੁਤ ਪ੍ਰੋਪਰ ਤਰੀਕੇ ਨਾਲ ਕਰਾਉਂਦੇ ਨੇ। ਉਹਨਾਂ ਨੂੰ ਪੁੱਛਦੇ ਆ ਇਹ ਵੀ ਤੁਹਾਡਾ ਕਲੱਬ ਕਿੰਨੇ ਚਿਰ ਤੋਂ ਚੱਲਦਾ ਰਿਹਾ? ਮੈਡਮ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਕੌਰ, ਮੈਂ ਫਿਟਨੈਸ ਲਵਰ ਪੰਜਾਬ ਗਰੁੱਪ ਦੀ ਮੈਂਬਰ। ਸਾਡਾ ਇਹ ਕਲੱਬ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋਇਆ ਸੀ ਔਰ ਦੋ ਹਜ਼ਾਰ ਪੱਚੀ ਤੋਂ ਸਿਰਫ ਇਹ ਚਾਰ ਮੈਂਬਰਸ ਤੋਂ ਸਟਾਰਟ ਹੋ ਕੇ ਅੱਜ ਤੱਕ ਇੱਕ ਸੌ ਨੱਬੇ ਮੈਂਬਰਸ ਨੂੰ ਇਹ ਲੀਡ ਕਰ ਰਿਹਾ ਹੈ। ਸਾਡੇ ਸਾਰੇ ਅੱਛੇ ਮੈਂਬਰਸ ਇਸ ਨਾਲ ਜੁੜੇ ਹੋਏ ਨੇ ਔਰ ਸਾਰੇ ਮੈਂਬਰਸ ਬਹੁਤ ਐਕਟੀਵੇਟ ਐਕਟਿਵ ਨੇ ਮੈਂਬਰ ਸਾਰੇ, ਔਰ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਡੇਲੀ ਰੂਟੀਨ ਦੇ ਵਿੱਚ ਨਿਊ ਮੈਂਬਰਸ ਜੁਆਇਨ ਕਰਦੇ ਨੇ ਸਾਡੇ ਨਾਲ। ਸੋ ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਜੀ।
ਤੁਹਾਡੇ ਤੁਸੀਂ ਤੁਸੀਂ ਜੁਆਇਨ ਦੀ ਗੱਲ ਕਰੀ ਹੈ, ਇਹ ਹੁਣ ਤੁਹਾਡੇ ਜਿਵੇਂ ਸਾਰਿਆਂ ਨੂੰ ਦੱਸਦਾ ਵੀ ਸਾਡੇ ਇੱਕ ਸੌ ਅੱਸੀ ਮੈਂਬਰ ਹੈਗੇ ਨੇ, ਹਨਾ, ਇਹ ਤੁਹਾਡੇ ਡੇ ਬਾਈ ਡੇ ਵੱਧ ਜਾ ਰਹੇ ਨੇ ਜਾਂ ਕੁਝ ਆ ਕੇ ਮਿਸ ਹੁੰਦੇ ਨੇ ਜਾਂ ਫਿਰ ਨਵੇਂ ਆਉਂਦੇ ਨੇ, ਉਹ ਕਿਸ ਤਰ੍ਹਾਂ ਤੁਹਾਡਾ ਕਲੱਬ?
ਹਾਂਜੀ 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 ਇੱਕ ਸੌ ਨੱਬੇ। ਹਾਂਜੀ, ਬਿਲਕੁਲ ਸਰ, ਮੈਂ ਹਜੇ ਤੱਕ ਮਿਸ ਨਹੀਂ ਹੋਏ ਮੈਂਬਰਸ। ਇੱਕ ਸੌ ਨੱਬੇ ਐਡ ਹੀ ਹੋ ਰਹੇ ਨੇ ਮੈਂਬਰਸ।
Add ਹੋ ਰਹੇ ਨੇ।
ਹਾਂਜੀ।
ਬਹੁਤ ਅੱਛੀ ਗੱਲ ਹੈ। ਅੱਜ ਇੱਕ ਪ੍ਰੋਗਰਾਮ ਤੁਹਾਡਾ ਲਿਖਿਆ ਗਿਆ ਯੋਗਾ ਡੇ ਦਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਮੈਨੂੰ ਬਹੁਤ ਅੱਛਾ ਲੱਗਿਆ, ਗੈਦਰਿੰਗ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਕੱਲ ਤੋਂ ਵੈਸੇ ਸਾਨੂੰ ਪ੍ਰਾਊਡ ਫੀਲ ਹੋਇਆ ਜੀ ਵੀ ਮੈਂਬਰਸ, ਨਵੇਂ ਮੈਂਬਰਸ ਹੋਰ ਆਏ ਨੇ ਸਾਡੇ ਨਾਲ ਅੱਜ, ਜੋ ਕਿ ਨੰਬਰ ਦੇ ਕੇ ਗਏ ਨੇ ਸਾਨੂੰ, ਅਸੀਂ ਉਹਨਾਂ ਨੂੰ ਜੁਆਇਨ ਕਰਾਂਗੇ। ਮੈਨੂੰ ਬਹੁਤ ਅੱਛਾ ਲੱਗਿਆ ਔਰ ਜਿਨ੍ਹਾਂ ਨੇ ਯੋਗਾ ਕਰਾਇਆ ਉਹ ਵੀ ਟੀਮ ਬਹੁਤ ਅੱਛੀ ਸੀ ਸਾਡੇ ਨਾਲ, ਠੀਕ ਹੈ ਨੀ ਜੀ। ਮੈਂਬਰਸ ਬਹੁਤ ਦੂਰ ਤੱਕ, ਬਹੁਤ ਮਜ਼ਾ ਆ ਰਿਹਾ ਸੀਗਾ ਸਾਨੂੰ ਮੈਂਬਰਸ ਦੇਖ ਕੇ, ਬਹੁਤ ਅੱਛੀ ਰੌਣਕ ਲੱਗੀ ਹੋਈ ਸੀ ਔਰ ਮੈਂ ਸਭ ਦਾ ਧੰਨਵਾਦ ਕਰ ਰਹੀ ਹਾਂ ਜੀ ਇਸ ਗੱਲ ਨਾਲ।
ਦੇਖੋ ਜੀ,
ਹਾਂਜੀ ਹਾਂਜੀ
ਬਹੁਤ ਅੱਛੀ ਗੱਲ ਹੈ ਮੈਡਮ। ਦੇਖੋ, ਜਦੋਂ ਕੋਈ ਵੀ ਆਪਾਂ ਫੰਕਸ਼ਨ ਕਰਦੇ ਹਾਂ, ਕੋਈ ਪ੍ਰੋਗਰਾਮ ਉਲੀਕਦੇ ਹਾਂ, ਜਦੋਂ ਉਹ ਪਰਮਾਤਮਾ ਨੂੰ ਵਧੀਆ ਤਰੀਕੇ ਨਾਲ ਕਰਦਾ, ਸਾਰੀ ਟੀਮ ਵਰਕ ਹੁੰਦਾ, ਉਹ ਟੀਮ ਨੂੰ ਸ਼੍ਰੇਅ ਜਾਂਦਾ ਔਰ ਸਾਰੀ ਟੀਮ ਨੂੰ ਜਾਂਦਾ ਦਾ ਹਿੱਸਾ।
ਹਾਂਜੀ ਹਾਂਜੀ ਸਾਡੀ ਟੀਮ, ਹਾਂਜੀ ਬਿਲਕੁਲ ਜੀ।
ਲੇਕਿਨ ਜਿਸ ਤਰ੍ਹਾਂ ਮੈਡਮ ਦੱਸਿਆ, ਮੈਂ ਵੀ ਦੇਖ ਰਿਹਾ ਸੀ ਕਾਫੀ ਬੰਦੇ ਆਏ, ਕਾਫੀ ਰੌਣਕ ਮੇਲਾ ਲੱਗਿਆ, ਇਹ ਤੁਹਾਡੀ ਟੀਮ ਵਰਕ ਸੀਗਾ।
ਹਾਂਜੀ ਹਾਂਜੀ
ਸੋ ਮੈਡਮ, ਅੱਜ ਤੁਹਾਡਾ ਪ੍ਰੋਗਰਾਮ ਵਧੀਆ ਹੋਇਆ, ਸਾਨੂੰ ਵੀ ਅੱਛਾ ਲੱਗਿਆ। ਸੋ ਸਾਰਿਆਂ ਦਾ ਧੰਨਵਾਦ,
ਹਾਂਜੀ thank you so much ਜੀ, thank you ਜੀ, thank you so much.
ਧੰਨਵਾਦ।